ਇਹ ਕਿੱਦਾਂ ਵੀ ਦੋਵੇਂ ਜਣੇ ਦੰਦ ਦੇ ਕੱਢਣ। ਸ਼ੁਕਰ ਹੈ ਰੱਬਾ ਕਿ ਇਹ ਰਣਜੀਤ ਵਰਗਾ ਬੰਦਾ ਮੇਰੀ ਜ਼ਿੰਦਗੀ 'ਚ ਹੀ ਨਹੀਂ ਆਇਆ। ਨਹੀਂ ਤੇ ਜਿੱਦਾਂ ਇਹ ਦੋਵੇਂ ਜਣੇ ਹਿੱਚ ਹਿੱਚ ਦੇ ਕਰਨ, ਮੈਂ ਤੇ ਇੱਟ ਮਾਰ ਕੇ ਨਾ ਸਿਰ ਪਾੜ ਦੇਣਾ ਸੀ। ਜਿਹੜਾ ਇੰਨਾ ਕਿਤੇ ਸ਼ੰਮੀ ਦੀਦੀ ਦਾ ਨਹੀਂ ਬਣਿਆ ਤੇ ਇਹਨੇ ਮੇਰਾ ਕਿੱਥੋਂ ਬਣਨਾ ਸੀ? ਵੈਸੇ ਕਹਿੰਦੇ ਨਾ, ਪਰਮਾਤਮਾ ਜੋ ਕਰਦਾ ਨਾ, ਚੰਗੇ ਲਈ ਕਰਦਾ ਵਾ। ਪਹਿਲਾਂ ਤੇ ਮੈਂ ਸਮਝਦੀ ਸੀ ਕਿ ਨਹੀਂ, ਜੋ ਪਰਮਾਤਮਾ ਨੇ ਕੀਤਾ ਗਲਤ ਕੀਤਾ ਮੇਰੇ ਨਾਲ, ਪਰ ਅੱਜ ਇਸ ਸਟੇਜ ਤੇ ਖਲੋ ਕੇ ਮੈਨੂੰ ਲੱਗਣ ਡਿਆ ਕਿ ਪਰਮਾਤਮਾ ਜੋ ਕਰਦਾ ਨਾ, ਸਹੀ ਕਰਦਾ ਵਾ। ਜੇ ਸਾਹਿਲ ਨੂੰ ਮੇਰੀ ਜ਼ਿੰਦਗੀ 'ਚ ਲਿਆਂਦਾ ਨਾ, ਕੋਈ ਸੋਚ ਕੇ ਲਿਆਂਦਾ ਵਾ। ਸਾਹਿਲ ਨੇ ਮੈਨੂੰ ਸਮਝਿਆ, ਮੈਂ ਸਾਹਿਲ ਨੂੰ ਸਮਝਿਆ ਤੇ ਅੱਜ ਸਾਡੀ ਜ਼ਿੰਦਗੀ ਬਹੁਤ ਵਧੀਆ ਵਾ। ਇਹਦੀ ਤੇ ਨਾ ਮੈਂ ਗੱਲ ਮੰਮੀ ਨੇ ਕੋਈ ਦੱਸਦੀ ਆ। ਮੰਮੀ! ਤੁਸੀਂ ਇੱਥੇ ਬਸ ਰਮਾਨ ਨਾਲ ਬੈਠੇ ਰਹੋ। ਉਹ ਵੇਖ ਲਓ ਘਰ 'ਚ ਕੀ ਕੁਝ ਹੋਣ ਡਿਆ ਵਾ।
ਕੀ ਹੋਣ ਡਿਆ?
ਹੁਣ ਆ ਕੀ ਆ ਬੇਵੇਲ ਤੁਸੀਂ ਇੱਥੇ ਲੈ ਆਂਦਾ ਜੇ। ਤੁਹਾਨੂੰ ਪਤਾ ਵੀ ਆ ਕਿ ਲੋਕ ਕੀ ਆਸੇ-ਪਾਸੇ ਵਾਲੇ ਆਖਣਗੇ ਕਿ ਨਾ ਤੇ ਜਿਹਦਾ ਵਿਆਹ ਹੋਇਆ ਤੇ ਘਰੇ ਕੁੜੀ ਕਿਤੇ ਰਣਜੀਤ ਨਾਲ ਤੁਰੀ ਫਿਰਦੀ ਆ।
ਆਪਾਂ ਕਰ ਹੀ ਦੇਣਾ ਵਿਆਹ। ਸਗੋਂ ਚੰਗਾ ਹੈ ਨਾ, ਪਹਿਲੋਂ ਆ ਗਈ ਆ, ਸਭ ਕੁਝ ਵੇਖ ਪਰਖ ਲਊਗੀ, ਦੋਵਾਂ ਦੀ ਬਣ ਜੂਗੀ, ਦਿੱਕਤ ਨਹੀਂ ਆਊਗੀ ਕੱਲ ਨੂੰ ਸਾਨੂੰ।
ਉਹ ਮੰਮੀ, ਵਿਆਹ ਤੋਂ ਪਹਿਲਾਂ ਕੌਣ ਆ ਕੇ ਰਹਿੰਦਾ ਵਾ?
ਪੁੱਤ, ਉਹਦਾ ਕੋਈ ਹੈ ਨਹੀਂਗਾ, ਤਾਂ ਹੀ ਤਾਂ ਉਹ ਛੱਡ ਗਈ ਵਿਚੋਲਣ ਵੀ ਇਹਨੂੰ ਆਪਣੇ ਘਰ ਹੀ ਰੱਖੋ।
ਉਹ ਹੈ ਨਹੀਂ ਲੋਕ ਤੇ ਅਰਸ਼ਾਂ ਤੋਂ ਤੇ ਨਹੀਂ ਆਪੇ ਆ ਗਈ।
ਪੁੱਤ, ਆਉਂਦੀ ਤੇ ਨਹੀਂ ਅਰਸ਼ਾਂ ਤੋਂ, ਮਗਰ ਕਿਸੇ ਦਾ ਮਾਂ ਪਿਓ ਨਹੀਂ ਹੁੰਦਾ ਤੇ ਭੈਣ ਭਰਾ ਪੁੱਛਦੇ? ਕੋਈ ਨਹੀਂ ਕਿਸੇ ਨੂੰ ਪੁੱਛਦਾ।
ਤੇ ਜਿਨ੍ਹਾਂ ਨੇ ਏਡੀ ਵੱਡੀ ਪਾਲ ਪੋਸ ਕੇ ਵੱਡੀ ਕੀਤੀ ਆ, ਕੀ ਗੱਲ ਹੁਣ ਉਹਦਾ ਪੁੱਛਣਗੇ ਨਾ? ਨਾਲੇ ਨਾ ਤੁਹਾਨੂੰ ਮੈਂ ਇੱਕ ਗੱਲ ਕਹਾਂ, ਮੈਨੂੰ ਬਹੁਤ ਚਲਾਕ ਲੱਗਦੀ ਜੇ। ਬਾਅਦ ਵਿੱਚ ਨਾ ਇਹ ਕਿਹੋ ਕਿ ਸਿਮਰਤ ਨੇ ਦੱਸਿਆ ਨਹੀਂ।
ਕੋਈ ਗੱਲ ਨਹੀਂ ਪੁੱਤ, ਚਲਾਕ ਹੈ ਨਾ, ਜਦੋਂ ਘਰ 'ਚ ਵਰਤੂਗੀ ਨਾ, ਆਪੇ ਪਤਾ ਲੱਗ ਜਾਣਾ। ਤੁਹਾਡੇ ਨਾਲ ਬੋਲੂਗੀ, ਵਰਤੂਗੀ, ਤੁਸੀਂ ਆਪੇ ਦੱਸ ਦੇਣਾ ਉਹਨੂੰ।
ਉਹ ਕੀ ਬੋਲੂ ਵਰਤੂਗੀ? ਸਾਫ਼ ਹੀ ਸਾਹਮਣੇ ਸਭ, ਜਿਹੜੀ ਕੁੜੀ ਸ਼ਰੇਆਮ ਵੇਖ ਲਓ, ਅਰੇ ਬਿਨ ਵਿਆਹੀ ਆ, ਨਾ ਉਹਦੇ ਨਾਲ ਕੋਈ ਗੱਲ ਕਿ ਨਾ ਕੋਈ ਬਾਤ, ਤੇ ਉਹਦੇ ਨਾਲ ਇਦਾਂ ਬੈਠੀ ਆ, ਤੇ ਵਿਆਹ ਤੋਂ ਬਾਅਦ ਕੀ ਕੁਛ ਕਰੂਗੀ?
ਪੁੱਤ, ਕੱਲ ਨੂੰ ਉਹਨੇ ਬਹਿਣਾ ਹੀ ਹੈ, ਜੇ ਅੱਜ ਬਹਿ ਗਈ ਸਗੋਂ ਵਧੀਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਦੋਵੇਂ ਜੀ ਵੇਖ ਲੈਣਗੇ, ਇੱਕ ਦੂਜੇ ਨੂੰ ਪਰਖ ਲੈਣਗੇ, ਵਧੀਆ ਹੋ ਗਿਆ।
ਨਹੀਂ, ਤੁਸੀਂ ਮੇਰੀ ਪਹਿਲਾਂ ਗੱਲ ਸੁਣੋ। ਆ ਮੰਮੀ ਮੇਰੀ ਬਾਰ-ਬਾਰ ਮੈਨੂੰ ਫੋਨ ਕਰਕੇ ਪੁੱਛਦੀ ਆ, ਆ ਕੁੜੀ ਕੌਣ ਆਈ ਆ, ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ ਆ। ਉਹ ਬਾਰ-ਬਾਰ ਮੈਨੂੰ ਫੋਨ ਕਰਕੇ ਇੱਕੋ ਗੱਲ ਹੀ ਪੁੱਛੀ ਜਾਂਦੇ, ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ? ਹੁਣ ਚੁੱਪ ਕਿਉਂ ਕਰ ਗਏ ਜੇ? ਇਹ ਸਿਰਫ ਮੰਮੀ ਨੇ ਪੁੱਛਿਆ ਵਾ। ਆ ਜਿਹੜਾ ਰੋਜ਼ ਤਿਆਰ ਤੁਰ ਹੋ ਕੇ ਰਣਜੀਤ ਨਾਲ ਮੋਟਰਸਾਈਕਲ ਤੇ ਪਿੱਛੇ ਬਹਿ ਕੇ ਜਾਂਦੀ ਨਾ, ਆ ਲਾਗੇ ਗਵਾਂਢੀ ਮੈਨੂੰ ਇਹੋ ਗੱਲ ਪੁੱਛਦੀ ਕਿ ਕੌਣ ਆਏ ਤੁਹਾਡੇ ਘਰ ਵਿੱਚ, ਜਿਹੜੀ ਬੜੀ ਟਿਪ ਟੌਪ ਹੋ ਕੇ ਰੋਜ਼ ਰਣਜੀਤ ਦੇ ਨਾਲ ਚੱਲ ਜਾਂਦੀ ਘੁੰਮਣ ਫਿਰਨ। ਥੋੜੀ ਬਹੁਤੀ ਆਪ ਨੂੰ ਵੀ ਤੇ ਸਾਨੂੰ ਹੋਣੀ ਚਾਹੀਦੀ ਹੈ ਨਾ। ਲੋਕੀ ਕੀ ਕਹਿਣਗੇ ਮੰਮੀ?
ਪੁੱਤ, ਤੈਨੂੰ ਸਾਰੀਆਂ ਗੱਲਾਂ ਦਾ ਪਤਾ, ਤੈਨੂੰ ਮੈਂ ਸਾਰਾ ਕੁਝ ਦੱਸਿਆ, ਫੇਰ ਤੂੰ ਮੈਨੂੰ ਬੋਲਣ ਡਈ ਆ। ਤੈਨੂੰ ਵੀ ਕੁਝ ਸਮਝਣਾ ਚਾਹੀਦਾ। ਤੈਨੂੰ ਪਤਾ, ਛੇਤੀ ਤੋਂ ਛੇਤੀ ਅਸੀਂ ਸੰਮੀ ਦਾ ਕੰਡਾ ਕੱਢ ਕੇ ਤੇ ਇਹ ਕੰਮ ਕਰ ਲੈਣਾ, ਦੁਨੀਆ ਦਾ ਮੂੰਹ ਆਪੇ ਬੰਦ ਹੋ ਜਾਣਾ। ਸਾਨੂੰ ਪਤਾ ਨਾ ਵੀ ਕੌਣ ਆ ਉਹ, ਲੋਕਾਂ ਨੂੰ ਅਸੀਂ ਕੀ ਕਹਿਣਾ?
ਸ਼ੰਮੀ ਦਾ ਕੰਡਾ ਤੁਸੀਂ ਜਦੋਂ ਕੱਢਣਾ ਉਦੋਂ ਕੱਢਿਓ, ਪਹਿਲਾਂ ਇਹਨੂੰ ਘਰੇ ਲਿਆ ਕੇ ਕਿਉਂ ਬਿਠਾਇਆ ਜੇ?
ਪੁੱਤ, ਹੁਣ ਛੇਤੀ ਕੱਢ ਦੇਣਾ ਵਾ, ਘਰ ਹੋਊਗੀ, ਛੇਤੀ ਕੰਮ ਹੋ ਜਾਊਗਾ।
ਆ ਮੰਮੀ, ਤੁਹਾਡੇ ਚੂੜੀਆਂ ਕਿੱਥੇ ਆ?
ਚੂੜੀਆਂ ਤੇ ਮੈਂ ਅੰਜੂ ਨੂੰ ਦੇਤੀਆਂ।
ਲੈ, ਉਹ ਮੰਮੀ, ਤੁਹਾਨੂੰ ਕੀ ਹੋ ਗਿਆ ਵਾ? ਅੱਜ ਚੂੜੀਆਂ ਦਿੱਤੀਆਂ, ਕਿਤੇ ਕੱਲ ਨੂੰ ਕਿਤੇ ਲੌਕਅਪ ਦੀ ਚਾਬੀ ਨਾ ਕਿਤੇ ਦੇ ਦਿਓ। ਤੁਸੀਂ ਇੰਨੇ ਨਾ ਭੋਲੇ ਬੜੇ ਜੇ, ਇਹਨੇ ਤੁਹਾਨੂੰ ਆਪਣੀ ਚਿਪਟੀਆਂ ਚੁਪਟੀਆਂ ਗੱਲਾਂ ਚ ਲਾ ਕੇ ਨਾ ਤੁਹਾਨੂੰ ਮਗਰ ਲਾ ਲੈਣਾ ਵਾ।
ਨਾ ਚਾਬੀ ਉਹਨੂੰ ਮੈਂ ਕਾਹਦੇ ਵਾਸਤੇ ਦੇਣੀ? ਚਾਬੀ ਥੋੜੀ ਦੇਣੀ ਆ। ਤੇ ਚੱਲ ਚੂੜੀਆਂ ਦਿੱਤੀਆਂ ਵੀ ਚੱਲ ਖਾਲੀ ਸੀ ਉਹਦੀ ਬਾਂਹ, ਸੋਹਣੀਆਂ ਲੱਗਣਗੀਆਂ। ਮੈਂ ਕਿਹਾ ਲੈ ਅੰਜੂ, ਤੂੰ ਪਾ ਲੈ, ਕੋਈ ਗੱਲ ਨਹੀਂ, ਅੱਜ ਵੀ ਤੂੰ ਪਾਉਣੀਆਂ, ਕੱਲ ਵੀ ਤੂੰ ਪਾਉਣੀਆਂ, ਹੁਣੇ ਹੀ ਪਾ ਲੈ। ਤਾਂ ਮੈਂ ਦੇ ਦਿੱਤੀਆਂ। ਤੇ ਚਾਬੀ ਮੈਂ ਪਾਗਲ ਉਹਨੂੰ ਦਊਂਗੀ? ਏਡੀ ਮੈਨੂੰ ਇਹਨੇ ਪਾਗਲ ਸਮਝਿਆ।
ਨਹੀਂ, ਮੇਰੀ ਪਹਿਲਾਂ ਗੱਲ ਸੁਣੋ। ਆਉਂਦੇ ਤੁਸੀਂ ਉਹਨੂੰ ਸੋਨੇ ਦੀਆਂ ਚੂੜੀਆਂ ਲਾਹ ਕੇ ਪਾ ਦਿੱਤੀਆਂ, ਇਸ ਘਰ ਦੀ ਨੂੰਹ ਬਣ ਗਈ ਉਹ?
ਉਹ ਮੈਨੂੰ ਪਤਾ ਹੈ ਨਾ, ਮੈਂ ਇਸ ਘਰ ਦੀ ਨੂੰਹ ਹੀ ਬਣਾਉਣਾ ਉਹਨੂੰ, ਤਾਂ ਹੀ ਮੈਂ ਉਹਨੂੰ ਦਿੱਤੀਆਂ ਚੂੜੀਆਂ ਵੀ ਉਹਨੂੰ ਪਤਾ ਹੋਵੇ ਵੀ ਮੇਰੀ ਸੱਸ ਕਿੰਨਾ ਪਿਆਰ ਕਰਦੀ ਮੇਰੇ ਨਾਲ।
ਉਹ ਮੰਮੀ, ਆ ਪਿਆਰ ਤੇ ਚੀਜ਼ਾਂ ਦੇਣ ਨਾਲ ਵਿਖਾਇਆ ਜਾਂਦਾ ਹੋਵੇ ਤੇ ਘਾਟੇ ਕਾਹਦੇ ਆ?
ਉਹ ਤੈਨੂੰ ਨਹੀਂ ਪਤਾ ਕੁੜੀਏ, ਤੈਨੂੰ ਨਹੀਂ ਪਤਾ।
ਮੈਨੂੰ ਤੇ ਇਹੋ ਹੀ ਆ ਕਿ ਕਿਤੇ ਉਹਦੇ ਮਗਰ ਲਾ ਕੇ ਕਿਤੇ ਘਰ ਬਾਰ ਨਾ ਕਿਤੇ ਉਹਦੇ ਨਾਂ ਕਿਤੇ ਕਰ ਦਿਓ।
ਨਾ ਤੂੰ ਮੈਨੂੰ ਇੰਨੀ ਸ਼ਦੈਣ ਸਮਝਿਆ ਈ? ਮੈਂ ਏਡੀ ਪਾਗਲ ਆ, ਮੈਂ ਉਹਦੇ ਨਾਂ ਤੇ ਘਰ ਕਰ ਦੂੰਗੀ? ਉਹ ਕੀ ਲੱਗਦੀ ਹੈ, ਘਰ ਕਰ ਦੂੰਗੀ? ਅਜੇ ਤੁਹਾਡੇ ਨਾਂ ਤੇ ਮੈਂ ਕੀਤਾ ਨਹੀਂ ਤੇ ਉਹਦੇ ਨਾਂ ਤੇ ਮੈਂ ਪਹਿਲਾਂ ਕਰ ਦੂੰਗੀ?
ਉਹ ਜਿੱਡੀ ਮੰਮੀ ਮੈਨੂੰ ਚਲਾਕ ਲੱਗਦੀ ਨਾ, ਇਹ ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ ਜੇ, ਇਹਨੇ ਤੁਹਾਨੂੰ ਆਪਣੇ ਮਗਰ ਲਾ ਲੈਣਾ ਜੇ।
ਮੈਂ ਵੀ ਉਹ ਤੋਂ ਦੋ ਗੁਣੇ ਜ਼ਿਆਦੀ ਚਲਾਕ ਆ। ਉਹ ਮੈਨੂੰ ਕਿੱਥੋਂ ਮਗਰ ਲਾਏਗੀ? ਉਹ ਮੇਰੇ ਮਗਰ ਹੀ ਲੱਗੇਗੀ, ਮੈਂ ਨਹੀਂ ਉਹਦੇ ਮਗਰ ਲੱਗਦੀ। ਇਹ ਭੁੱਲ ਜਾਓ ਤੁਸੀਂ।
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੇ ਤੁਸੀਂ ਉਹਨੂੰ ਚੂੜੀਆਂ ਲਾ ਕੇ ਫੜਾ ਹੀ ਦਿੱਤੀਆਂ, ਉਹੋ ਜਿਹੀ ਉਹ ਕਿ ਜਿਹੜੇ ਨੇ ਤੁਹਾਡੇ ਕੋਲ ਚੂੜੀਆਂ ਨਹੀਂ ਲਿਆ। ਜੇ ਸਿਆਣੀ ਹੁੰਦੀ ਨਾ, ਇੱਕੋ ਗੱਲ ਕਹਿੰਦੀ, ਨਹੀਂ ਮੰਮੀ ਜੀ, ਤੁਸੀਂ ਆਪਣੇ ਹੱਥਾਂ 'ਚ ਹੀ ਪਾ ਕੇ ਰੱਖੋ, ਮੈਂ ਤੁਹਾਡੇ ਚਰਨਾਂ 'ਚ ਹੀ ਠੀਕ ਆ ਤੇ ਇੱਥੇ ਰਹਿੰਦੀ ਠੀਕ ਆ। ਪਰ ਨਾ, ਉਹਨੇ ਵੀ ਮਿੰਟ 'ਚ ਹੱਥ ਕੀਤਾ ਨਾ ਅੱਗੇ, ਤੁਸੀਂ ਕਹਿੰਦੇ ਲੈ ਲੈ, ਫੜ ਲੈ।
ਪੁੱਤ, ਉਹਦਾ ਕੋਈ ਨਹੀਂ ਹੈਗਾ, ਤਾਂ ਹੀ ਮੈਂ ਉਹਦੇ ਨਾਲ ਥੋੜਾ ਜਿਹਾ ਪਿਆਰ ਕਰਦੀ ਆ ਪੁੱਤ, ਹੋਰ ਕੋਈ ਗੱਲ ਨਹੀਂ ਆ। ਮੈਂ ਤੁਹਾਡੇ ਨਾਲ ਤੇ ਕਰਦੀ ਆ ਨਾ।
ਹਾਏ ਹਾਏ, ਤੇ ਮੰਮੀ ਕੋਈ ਹੋਣ ਦਾ ਕੀ ਮਤਲਬ ਹੋਇਆ? ਤੁਹਾਨੂੰ ਤੇ ਮੈਂ ਪਹਿਲਾਂ ਵੀ ਕਿਹਾ, ਸਾਰੇ ਹੁੰਦੇ ਆ, ਬਸ ਇਹ ਹੁੰਦਾ ਕਿ ਕੋਈ ਲੋਕ ਵਿਖਾਵਾ ਨਹੀਂ ਕਰਦਾ। ਕੀ ਗੱਲ, ਅਰਸ਼ਾਂ ਤੋਂ ਤੇ ਡਿੱਗੀ ਹੈ ਨਹੀਂ।
ਪੁੱਤ, ਕੋਈ ਲਾਗੇ ਨਹੀਂ ਲੱਗਦਾ, ਸਾਰੇ ਹੁੰਦੇ ਆ ਨਾ, ਕੋਈ ਲਾਗੇ ਨਹੀਂ ਲੱਗਦਾ।
ਨਾਲੇ ਮੇਰੀ ਗੱਲ ਸੁਣ ਲਓ, ਮੇਰੇ ਪੇਕਿਆਂ ਨੇ ਨਾ ਮੈਨੂੰ ਬਹੁਤ ਸਮਾਨ ਪਾਇਆ ਵਾ, ਨਾਲੇ ਬਹੁਤ ਸੋਹਣਾ ਪਾਇਆ, ਤੇ ਮੇਰੇ ਇਹ ਨਾ ਕਿਤੇ ਕੱਲ ਨੂੰ ਕਿਹੋ ਕਿ ਸਿਮਰਤ ਆਪਣੇ 'ਚ ਕੋਈ ਚੀਜ਼ ਉਹਨੂੰ ਵੀ ਦੇ ਦੇ। ਮੈਨੂੰ ਨਹੀਂ ਉਹ ਚੰਗੀ ਲੱਗਦੀ, ਨਾ ਮੈਨੂੰ ਕਦੀ ਆਪਣੀ ਕੋਈ ਚੀਜ਼ ਫੜਾਉਣੀ, ਤੇ ਸੁਖਮਨ ਨੂੰ ਤੇ ਉੱਕਾ ਨਹੀਂ ਤੈਨੂੰ ਹੱਥ ਲਾਉਣ ਦੇਣਾ ਮੈਂ।
ਮੈਂ ਕਿਸੇ ਦੀ ਕੋਈ ਚੀਜ਼ ਨਹੀਂ ਦੇਣੀ, ਦੇਣੀ ਹੈ ਤਾਂ ਉਹਦੀ ਹੋਊਗੀ ਤੇ ਦਊਂਗੀ, ਕਿਸੇ ਦੀ ਕਿਉਂ ਦਊਂਗੀ?
ਭਾਬੀ, ਮੈਂ ਆਪਣੀ ਤਿਆਰੀ ਕਰ ਲਈ ਹੈ ਸਾਰੀ ਤੇ ਮੈਂ ਹੁਣ ਚੱਲੀ ਆ। ਵੈਸੇ ਮੇਰਾ ਦਿਲ ਬੜਾ, ਹੁਣ ਜਾਣ ਨੂੰ ਦਿਲ ਹੀ ਨਹੀਂ ਕਰਨ ਡਿਆ।
ਦਿਲ ਤੇ ਮੇਰਾ ਵੀ ਬੜਾ ਲੱਗਾ। ਮੈਂ ਕਿਹਾ ਹੁਣ ਤੂੰ ਚੱਲਨੀ ਐ, ਸਿਰਫ ਮੈਨੂੰ ਅੱਧਾ ਘੰਟਾ ਹੋਰ ਦੇ। ਮੈਂ ਨਾ ਤੇਰੇ ਵਾਸਤੇ ਮੈਗੀ ਬਣਾਉਣ ਲੱਗੀ ਹਾਂ। ਮੈਂ ਟਮਾਟਰ ਵੇਖਣ ਡਈ ਫਰਿੱਜ 'ਚ, ਤੇ ਖਾ ਕੇ ਜਾਈਂ।
ਉਹਨੂੰ ਕਿੰਨਾ ਕੁ ਟਾਈਮ ਲੱਗਣਾ ਜੇ?
ਚਾਚੀ ਜੀ, ਬਸ ਮੈਂ ਤਿਆਰ ਹਾਂ। ਭਾਬੀ, ਮੇਰੀ ਗੱਲ ਤੇ ਸੁਣ। ਕਿੰਨੇ ਦਿਨ ਤੇ ਹੋ ਗਏ ਮੈਨੂੰ ਆਇਆਂ ਨੂੰ। ਆ ਕਿੰਨਾ ਕੁਝ ਤੇ ਤੂੰ ਬਣਾ ਬਣਾ ਕੇ ਮੈਨੂੰ ਖਵਾਤਾ ਵਾ। ਅਜੇ ਮੈਗੀ ਦੀ ਕੋਈ ਕਸਰ ਰਹਿ ਗਈ ਆ?
ਮੇਰੀ ਸੁਣੋ ਗੱਲ, ਕੋਈ ਮੈਗੀ ਸ਼ੈਗੀ ਨਹੀਂ ਬਣਨੀਆਂ। ਸ਼ਮੀ, ਲੱਕੀ ਕਿੱਥੇ ਹੈ?
ਮੈਂ ਕੀਤਾ ਫੋਨ, ਆਂਦੇ, ਮੈਂ ਮੈਗੀ ਬਣਾ ਕੇ ਖਵਾ ਦਾਂ, ਮੇਰੇ ਹੱਥ ਦੀ ਮੈਗੀ ਮੰਮੀ ਬੜੀ ਪਸੰਦ ਹੈ। ਮੈਂ ਕਿਹਾ ਬਸ।
ਨਾ, ਉਹਦੇ ਘਰ ਮੈਗੀ ਬਣ ਸਕਦੀ ਹੈ?
ਚੱਲ ਭਾਬੀ, ਰਹਿਣ ਦੇ, ਤੈਨੂੰ ਕਹਿਣ ਤੇ ਡਈ ਆ ਵੀ ਥੋੜਾ ਕੁਝ ਖਾਧਾ ਦੋ ਤਿੰਨ ਦਿਨ, ਛੱਡ ਪਰੇ।
ਚੱਲ।
ਫੇਰ ਆਏਗੀ, ਉਸ ਮੈਗੀ ਬਣਾ ਕੇ ਦੇ ਆ ਜਾਂਦਾ ਲੱਕੀ।
ਪਰ ਆ ਤੇ ਲੈਣ ਦੋ ਇਹਨਾਂ ਨੂੰ। ਆ ਤੇ ਮੈਂ ਲਿਫਾਫਾ ਰੱਖਿਆ ਵਾ।
ਉਹਨੂੰ
ਪਰਸ ਲੈ ਕੇ ਆਵਾਂ।
ਆਏ ਨਹੀਂ ਮੰਮਾ, ਮੇਰੀ ਗੱਲ ਸੁਣੋ।
ਹਾਂ।
ਇੱਕ ਵਾਰੀ ਫੋਨ ਲਾਓ ਹਾਂ ਤੁਸੀਂ।
ਮੈਂ ਲਾ ਦਿੰਨੀ ਆ।
ਫੋਨ ਲਾਓ ਤੇ ਪੁੱਛੋ ਕਿੰਨਾ ਕੁ ਟਾਈਮ ਲੱਗਣਾ ਵਾ। ਮੇਰਾ ਧਿਆਨ ਵਿੱਚ ਇਹ ਰਹਿਣਾ ਵਾ ਕੁੜੀ ਨੂੰ ਮੈਗੀ ਨੇ ਉਧਰ ਕੱਲ ਮੈਨੂੰ ਕਹਿਣ ਦੀ ਵੀ ਮੈਗੀ ਬੜੀ ਸਵਾਦ ਬਣਾਉਂਦੀ, ਤਾਂ ਮੈਂ ਮੰਮਾ ਬਣਾਉਣ ਲੱਗੀ। ਮੰਮਾ।
ਹਾਂ, ਮੈਂ ਲੱਕੀ ਨੂੰ ਫੋਨ ਮਿਲਾਉਣ ਲੱਗੀ ਆ।
ਨਹੀਂ ਫੋਨ, ਮੈਂ ਨਾ ਵੈਸੇ ਪਤਾ ਕੀ ਕਹਿਣੀ ਆ, ਸ਼ੰਮੀ ਦਾ ਵੀ ਦਿਲ ਲੱਗਾ ਸੀ, ਮੇਰਾ ਵੀ ਲੱਗਾ ਸੀ, ਪਰ ਤੁਸੀਂ ਜ਼ਿਆਦਾ ਖਿੱਚ ਕਰਨ ਦੇ, ਜਾ ਜਾ ਆਪਣੇ ਘਰ ਰਹਿ ਲੈਣ ਦਿੰਦੇ ਨੇ ਦੋ ਦਿਨ ਤੇ ਉਹਨੂੰ ਫਿਰ ਕੀ।
ਨਾ ਤੇਰਾ ਦਿਲ ਲਾਉਣ ਵਾਸਤੇ ਅਸੀਂ ਉਹਨੂੰ ਤੇ ਪੱਕੇ ਨਾ ਰੱਖ ਲਈਏ?
ਨਹੀਂ, ਮੈਂ ਪੱਕਾ ਥੋੜੀ ਕਹਿੰਦੀ ਆ, ਧੀਆਂ ਨੂੰ ਰੱਖਿਆ ਜਾਂਦਾ ਮੰਮੀ ਇਕੱਲੇ?
ਤੇ ਫਿਰ ਧੀਆਂ ਆਪਣੇ ਘਰ ਹੀ ਸਜਦੀਆਂ ਨੇ।
ਚਲੋ ਠੀਕ ਹੈ, ਕਰੋ ਫਿਰ ਫੋਨ। ਸ਼ੰਮੀ।
ਤੂੰ ਪੇਕੇ ਜਾਨੀ, ਕਿੰਨੇ ਕੁ ਦਿਨ ਰਹਿਨੀ ਹੈ? ਜਾਨੀ ਤੇ ਭੱਜਣ ਦੀ ਕਰਦੀ ਹੈ ਨਾ।
ਉਹ ਆ ਗਏ ਜੀ, ਰਹਿਣ ਦੇ ਫੋਨ।
ਹਾਂਜੀ ਭਾਬੀ।
ਮੈਂ ਕਿਹਾ ਆ ਗਏ ਆ ਤੇ ਚੱਲ ਫਿਰ ਮੰਮਾ ਕਹਿਣ
ਚੱਲ ਚੰਗਾ, ਫੋਨ ਨਹੀਂ ਮਿਲਾਇਆ ਤੈਨੂੰ। ਤੇ ਤੂੰ ਸ਼ੰਮੀ ਨੂੰ ਛੱਡ ਆ ਜਾ ਕੇ।
ਮੰਮੀ, ਸ਼ੰਮੀ ਨੂੰ ਮੈਂ ਛੱਡ ਆਉਣਾ, ਤੁਹਾਡੇ ਨਾਲ ਮੈਂ ਨਾ ਇੱਕ ਗੱਲ ਕਰਨੀ ਆ।
ਵੀਰੇ, ਮੇਰੀ ਗੱਲ ਸੁਣੋ, ਤੁਸੀਂ ਗੱਲਾਂ ਗੁੱਲਾਂ ਬਾਅਦ ਚ ਕਰ ਲਿਓ। ਆ ਮੈਨੂੰ ਆਈ ਨੂੰ ਬੜੇ ਦਿਨ ਹੋ ਗਏ ਆ ਤੇ ਮੈਨੂੰ ਮੇਰੇ ਘਰ ਛੱਡੋ ਹੁਣ, ਮੇਰਾ ਨਹੀਂ ਹੁਣ ਦਿਲ ਲੱਗਣ ਡਿਆ।
ਮੇਰੀ ਗੱਲ ਨਹੀਂ ਸੁਣਦੇ ਪਏ, 2 ਮਿੰਟ। ਸ਼ੰਮੀ।
ਮੇਰੀ ਇੱਕ ਮਿੰਟ ਗੱਲ ਸੁਣੋ। ਸ਼ੰਮੀ, ਜਾਂਦੀ ਵਾਗੀ ਨਾ ਆਪਣਾ ਸੂਟ ਉੱਥੋਂ ਲੈ ਜਾਵੀਂ।
ਤੂੰ ਪਹਿਲੇ ਚੱਲ ਜਰਾ ਅੰਦਰ।
ਇੱਕ ਮਿੰਟ, ਕੁੜੀ ਨੇ ਜਾਣਾ ਹੈ ਤੇ ਮੇਰੀ ਗੱਲ ਸੁਣ, ਰਾਣੇ ਦੀ ਕਮੀਜ਼ ਮੈਂ ਲਿਆਂਦੀ ਹੂੰ, ਐਡੀ ਸੋਹਣੀ ਹੂੰ।
ਵੇ ਇਹਨੂੰ ਖਿੱਚ ਕੇ ਲੈ ਚੱਲ ਅੰਦਰ।
ਭੂਆ ਜੀ, ਮੇਰੀ ਗੱਲ ਸੁਣ ਲਓ ਧਿਆਨ ਨਾਲ, ਤੁਸੀਂ ਨਾ ਜ਼ਿਆਦਾ ਖਰਚਾ ਨਾ ਕਰਿਆ ਕਰੋ। ਆ ਰਾਣੇ ਕੋ ਅੱਗੇ ਕਮੀਜ਼ਾਂ ਦੀ ਕਮੀ ਆ? ਆ ਪਤਾ ਨਹੀਂ ਅਲਮਾਰੀ ਸਾਰੀ ਭਰੀ ਪਈ ਆ। ਹਰ ਬਰਥਡੇ ਤੇ, ਐਨੀਵਰਸਰੀ ਤੇ ਤੁਸੀਂ ਗਿਫਟ ਕਰਨਾ ਹੀ ਹੁੰਦਾ ਵਾ।
ਪਰ ਇੱਕ ਗੱਲ ਆ, ਰਹਿਣ ਤੇ ਤੂੰ ਪਹਿਲੀ ਵਾਰੀ ਆਈ।
ਇਹੋ ਗੱਲ ਮੈਂ ਕਹਿ ਲੱਗੀ ਆ, ਰਹਿਣ ਤੇ ਪਹਿਲੀ ਵਾਰ ਆਈ, ਕੱਪੜੇ ਤੇਰੇ ਬਣਦੇ ਆ।
ਭਾਬੀ, ਜ਼ਰੂਰੀ ਨਹੀਂ ਆ ਵੀ ਮੈਂ ਰਹੀ ਆ ਤੇ ਮੈਨੂੰ ਕੱਪੜਿਆਂ ਦੀ ਲੋੜ ਆ। ਮੈਂ ਤੇ ਉਦਾਂ ਹੀ ਇੱਥੇ ਇੱਕ ਦੋ ਦਿਨ ਰਹਿ ਗਈ ਆ ਵੀ ਚੱਲ ਮੇਰਾ ਦਿਲ ਲੱਗ ਗਿਆ ਵਾ।
ਸ਼ੰਮੀ, ਮੇਰੀ ਗੱਲ ਸੁਣ, ਨਾ ਨਹੀਂ ਕਰੀ ਹੁੰਦੀ। ਜੇ ਤੈਨੂੰ ਭੂਆ ਜੀ ਕੁਝ ਕਹਿੰਦੇ ਨਾ, ਤੇਰੇ ਹੱਸ ਕੇ ਲੈ।
ਜਦੋਂ ਪੇਕਿਆਂ ਘਰੋਂ ਮਿਲਦਾ ਹੁੰਦਾ ਨਾ, ਲੈ ਨਹੀਂ ਦਿੰਦਾ।
ਮੰਮੀ, ਚਲੋ ਆਓ, ਇੱਕ ਮਿੰਟ ਗੱਲ ਕਰੀਏ।
ਜਸਵੀਰ, ਜਰਾ ਇੱਕ ਮਿੰਟ ਅੰਦਰ।
ਕੀ ਗੱਲ ਹੋ ਗਈ ਆ?
ਇੱਕ ਮਿੰਟ ਮੈਂ
ਚੱਲ ਸ਼ੰਮੀ, ਆ।
ਮੈਂ ਵੀ ਆਵਾਂ?
ਨਹੀਂ, ਸ਼ੰਮੀ।
ਆਵਾਂ ਵੀਰੇ?
ਸ਼ੰਮੀ ਨੂੰ ਰਹਿਣ ਦਿਓ, ਸ਼ੰਮੀ ਨੂੰ ਰਹਿਣ ਦਿਓ, ਤੂੰ ਤੇ ਸ਼ੰਮੀ ਗੱਲਾਂ ਕਰੋ, ਮੈਂ ਇੱਕ ਮਿੰਟ ਆਇਆ।
ਗੱਲਾਂ ਕਰੀਏ? ਇਹਨਾਂ ਨੂੰ ਕੀ ਹੋ ਗਿਆ ਹੁਣ?
ਐਸੀ ਕਿਹੜੀ ਗੱਲ ਆ ਜਿਹੜੀ ਮੈਨੂੰ ਨਹੀਂ ਦੱਸਣਾ ਚਾਹੁੰਦੇ?
ਲੈ, ਮੈਂ ਵੀ ਤੇ ਤੇਰੇ ਨਾਲ ਹੀ ਆ। ਚਲ ਆ ਜਾ, ਸਗੋਂ ਮੌਕਾ ਮਿਲ ਗਿਆ ਦੋ ਗੱਲਾਂ ਹੋਰ ਕਰਨ ਦਾ। ਆ ਜਾ, ਆਪਾਂ ਬਹਿਨੇ ਆ।
ਕੰਮ ਕਾਰ ਤੇ ਵੀਰੇ ਦਾ ਠੀਕ ਹੈ ਨਾ? ਕੋਈ ਪ੍ਰੋਬਲਮ ਤੇ ਨਹੀਂ ਕੰਮ 'ਚ?
ਸ਼ੰਮੀ ਹੁਣ ਮੈਨੂੰ ਮਨਾ ਕਰਕੇ ਗਏ ਆ, ਨਹੀਂ ਤੇ ਮੈਂ ਮਗਰ ਚੱਲ ਜਾਣਾ ਸੀ।
ਚੱਲ ਪੁੱਛੀਂ ਜ਼ਰੂਰ ਰਾਤ ਨੂੰ।
ਤੇ ਤੈਨੂੰ ਮੈਂ ਫੋਨ ਤੇ ਦੱਸ ਦਾਂਗੀ, ਤੂੰ ਟੈਨਸ਼ਨ ਨਾ ਲੈ।
ਟੈਨਸ਼ਨ ਲੱਗ
ਚੱਲ, ਟੈਨਸ਼ਨ ਲੈਂਦੀ ਰਹਿੰਦੀ ਪੇਕਿਆਂ ਦੀ।
ਹਾਏ, ਗੱਲ ਕੀ ਆ?
ਰੁਕੋ ਸਹੀ, ਮੈਂ ਤੁਹਾਨੂੰ ਦੱਸਦਾ ਵਾਂ ਸਾਰੀ ਗੱਲ।
ਓਹੋ।
ਬੂਹੇ ਕਾਹਨੂੰ ਕਿਉਂ ਬੰਦ ਕਰਦਾ?
ਉਹ ਮੈਂ ਦੱਸਦਾ ਵਾਂ, ਇੱਥੇ ਬੈਠੋ।
ਕੀ ਗੱਲ ਹੈ? ਪੱਕਾ ਪਤਾ ਜੀ ਕਰਜ਼ਾ ਲੈਣ ਵਾਲੇ ਆ ਗਏ ਹੋਣੇ।
ਚਾਚੀ, ਤੁਸੀਂ ਬੈਠੋ।
ਉਦੋਂ ਇਹਨੂੰ ਮੈਂ ਕਹਿੰਦੀ ਹੁੰਦੀ ਆ ਕਿ ਨਾ ਲੋਨ ਚੁੱਕਿਆ ਕਰ, ਲਾਣ ਹੁਣ।
ਉਹ ਨਹੀਂ, ਲੋਨ ਵਾਲੇ ਨਹੀਂ ਆਏ, ਕੋਈ ਕਰਜ਼ਾ ਵਾਲੇ ਨਹੀਂ ਆਏ।
ਇੱਕ ਮਿੰਟ, ਚੁੱਪ ਕਰ। ਕੀ ਹੋਇਆ?
ਉਹ ਗੱਲ ਹੀ ਇਹੋ ਜਿਹੀ ਗੀ, ਸੁਣੋਗੇ ਨਾ ਤੁਹਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਣੀ।
ਜੀ।
ਹਾਏ ਹਾਏ, ਦੱਸ ਦੇ, ਮੈਨੂੰ ਤੇ ਟੈਨਸ਼ਨ ਹੁੰਦੀ ਪਈ ਆ।
ਮੁੰਡਾ ਕਿੰਨਾ ਠੰਡਾ ਹੋਇਆ ਪਿਆ।
ਮੈਨੂੰ ਤੇ ਘਬਰਾਹਟ ਪੈਣ ਲੱਗ।
ਤੇਰੇ ਕੀ ਗੱਲ ਆ?
ਮੈਂ ਤੁਹਾਨੂੰ ਉਹੀ ਗੱਲ ਦੱਸਣ ਲੱਗਾ, ਮੇਰੇ ਨਾ ਦੋਸਤਾਂ ਨੇ ਨਾ ਵੇਖਿਆ ਰਾਣੇ ਨੂੰ ਕਿਸੇ ਕੁੜੀ ਦੇ ਨਾਲ।
ਕੁੜੀ ਨਾਲ?
ਹਾਂ, ਮੋਟਰਸਾਈਕਲ ਦੇ ਮਗਰ ਬਿਠਾਇਆ ਤੇ ਜਿਵੇਂ ਆਪਣੀ ਉਹਦੀ ਵਾਈਫ ਜਿਵੇਂ ਬਹਿੰਦੀ ਨਾ, ਉਵੇਂ ਜਿਵੇਂ ਹੱਥ ਪਾ ਕੇ ਬਹਿੰਦੇ ਆ।
ਤੇ ਉਹ ਕਹਿੰਦਾ ਵੀ ਯਾਰ ਇਹ ਕੌਣ ਸੀ ਕੁੜੀ? ਤੇ ਮੈਨੂੰ ਨਾ ਮੰਮੀ ਤੁਹਾਡੀ ਗੱਲ ਯਾਦ ਆ ਗਈ। ਤੁਸੀਂ ਕਿਹਾ ਸੀ ਤਾਂ ਉਹਨਾਂ ਦੇ ਘਰ ਕੁੜੀ ਆਈ ਆ ਰਿਸ਼ਤੇਦਾਰ, ਤੇ ਮੈਂ ਤੁਹਾਨੂੰ ਕਹਿੰਦਾ ਨਾ ਵੀ ਤੁਸੀਂ ਸ਼ੱਕ ਕਰਦੇ ਜੇ, ਉਹ ਤੁਹਾਡੀ ਸੋਚ ਬਿਲਕੁਲ ਸਹੀ ਜੇ। ਰਣਜੀਤ ਉਹੀ ਕੁੜੀ ਨੂੰ ਬਿਠਾ ਕੇ ਲੈ ਕੇ ਜਾਣ ਡਿਆ ਸੀ ਮੋਟਰਸਾਈਕਲ ਤੇ।
ਮੈਂ ਕੀ ਕਹਿੰਦੀ ਸਾਂ, ਸ਼ੰਮੀ ਨੂੰ ਇੱਥੇ ਭੇਜਣਾ, ਇੱਕ ਦਿਨ ਹੋਰ ਲੈ, 4 ਦਿਨ ਹੋਰ ਲੈ। ਇਹ ਮੈਂ ਉਸ ਟਾਈਮ ਕਹਿੰਦੀ ਸੀ, ਮੇਰੀ ਗੱਲ ਸਮਝਦੇ ਨਹੀਂ ਸੀ ਪਏ ਤੁਸੀਂ। ਆਹੀ ਮੈਂ ਤੁਹਾਨੂੰ ਇਸ਼ਾਰਾ ਦਿੰਦੀ ਪਈ ਸਾਂ, ਆਹੀ ਗੱਲਾਂ ਦਾ ਮੈਂ ਜੋ ਆ ਅੱਜ ਕਰਤੂਤ ਹੋਈ ਜੇ।
ਮੈਨੂੰ ਤੇ ਉਹਨਾਂ ਦੇ ਸਾਹਮਣੇ ਜਵਾਬ ਹੀ ਨਹੀਂ ਆਇਆ।
ਦੱਸ ਹੁਣ ਤੂੰ ਕੀ ਕਹਿੰਨੀ ਏਂ? ਤੂੰ ਤੇ ਬੜੀ ਪ੍ਰਧਾਨ ਬਣੀ ਸੈਂ ਨਾ।
ਪਰ ਭੈਣ ਜੀ, ਮੈਂ ਕੀ ਕਵਾਂ? ਉਹ ਤਾਂ ਕਹਿੰਦੇ ਸੀ ਪ੍ਰਾਹੁਣੀ ਆਈ ਆ।
ਉਹਨਾਂ ਨੇ ਕਿਹਾ ਤੇ ਤੂੰ ਮੰਨ ਲਿਆ।
ਪਰ ਭੈਣ ਜੀ, ਪ੍ਰਾਹੁਣਾ ਤੇ ਆਪਣੇ ਘਰ ਵੀ ਆ ਸਕਦਾ, ਪਰ ਜਿਹੜੀ ਗੱਲ ਇਹ ਦੱਸਣ ਡਿਆ ਕਿ ਉਹਨੂੰ ਹੱਥ ਫੜ ਕੇ ਬੈਠੀ ਹੋਈ ਸੀ, ਇਹ ਚੀਜ਼ ਤਾਂ ਮੈਨੂੰ ਵੀ ਨਹੀਂ ਚੰਗੀ ਲੱਗੀ।
ਪ੍ਰਾਹੁਣੀਆਂ ਨਾ ਜਵਾਨ ਧੀਆਂ ਮਾਂ ਪਿਓ ਐਵੇਂ ਨਹੀਂ ਭੇਜ ਦਿੰਦੇ।
ਵੇਖੋ ਨਾ, ਉਹਨੇ ਹੱਥ ਮੋਢੇ ਤੇ ਵੀ ਨਹੀਂ ਰੱਖਿਆ। ਉਹਨੇ ਤੇ ਸਿੱਧਾ ਇਸ ਤਰ੍ਹਾਂ ਢਿੱਡ ਤੇ ਪਾਇਆ ਤੇ ਉਹ ਦੱਸੀ ਜਾਵੇ ਕੁੜੀ ਕੌਣ ਸੀ। ਤੇ ਚਾਚੀ ਜੀ, ਮੈਨੂੰ ਤੇ ਸ਼ੰਮੀ ਦਾ ਘਰ ਖਰਾਬ ਨਜ਼ਰ ਆਉਂਦਾ ਪਿਆ ਜੇ।
ਭੈਣ ਜੀ।
ਆਹ ਰਾਣਾ ਕਿਹੜੇ ਕੰਮਾਂ 'ਚ ਪੈ ਗਿਆ? ਇਹਨੂੰ ਤੇ ਮੈਂ ਬੜਾ ਚੰਗਾ ਸਮਝਦਾ ਸੀ ਰਾਣਾ। ਮੈਂ ਤੇ ਕਹਿੰਦਾ ਸੀ ਵੀ ਰਾਣਾ ਇਸ ਦੁਨੀਆ ਦੇ ਵਿੱਚ ਸਭ ਤੋਂ ਚੰਗਾ ਮੁੰਡਾ ਇਹੋ ਹੀ ਆ।
ਮੇਰੀ ਗੱਲ ਸੁਣੋ, ਸ਼ੰਮੀ ਅੱਗੇ ਦੀ ਗੱਲ ਕਰਨ ਦੀ ਕੋਈ ਲੋੜ ਨਹੀਂ। ਇਸੇ ਕਰਕੇ ਮੈਂ ਉਸ ਦਿਨ ਦੀ ਕਹਿੰਦੀ ਪਈ ਹਾਂ, ਕੁੜੀ ਨੂੰ ਆਪਣੇ ਘਰ ਭੇਜੋ, ਕੁੜੀ ਨੂੰ ਆਪਣੇ ਘਰ ਭੇਜੋ। ਇਹ ਜਿੰਨੀ ਜਲਦੀ ਹੋ ਸਕੇ ਆਪਣੇ ਘਰ ਜਾਣੀ ਚਾਹੀਦੀ ਹੈ। ਮੈਨੂੰ ਸਿਮਰਤ ਉਸ ਦਿਨ ਪਤਾ ਹੀ, ਸਿਮਰਤ ਗੱਲ ਕਰਦੀ ਕਰਦੀ ਉਹਦੇ ਮੂੰਹ 'ਚ ਕੁਛ ਨਿਕਲਿਆ ਸੀ ਨਾ, ਜਦੋਂ ਗੱਲ ਪਲਟ ਗਈ ਸੀ, ਯਾਦ ਕਰ।
ਹਾਂ ਹਾਂ।
ਪਰ ਮੰਮੀ ਵੇਖੋ, ਸਿਮਰਤ ਨੇ ਤੁਹਾਡੇ ਨਾਲ ਵੀ ਨਹੀਂ ਗੱਲ ਕੀਤੀ। ਤੁਸੀਂ ਤੇ ਪੁੱਛਿਆ ਸੀ ਨਾ ਕੁੜੀ ਕੌਣ ਆ।
ਸਿਮਰਤ ਦੇ ਮੂੰਹੋਂ ਗੱਲ ਨਿਕਲਣ ਲੱਗੀ ਸੀ।
ਪਰ ਹੋ ਸਕਦਾ ਹੈ ਕਿ ਸਿਮਰਤ ਨੂੰ ਇਸ ਗੱਲ ਦਾ ਪਤਾ ਹੀ ਨਾ ਹੋਵੇ।
ਹਾਂ ਮੰਮਾ, ਹੋ ਸਕਦਾ ਵਾ।
ਸਿਮਰਤ ਨੂੰ ਪਤਾ
ਪਰ ਭੈਣ ਜੀ, ਜੇ ਮੇਰੀ ਧੀ ਨਾਲ ਇਹ ਕੁਝ ਹੋ ਗਿਆ ਤੇ ਫੇਰ ਇਹ 'ਚ ਸ਼ੰਮੀ ਦਾ ਕੀ ਕਸੂਰ ਹੈਗਾ? ਸ਼ੰਮੀ ਨਾਲ ਕਿਉਂ ਇਤਨਾ ਕਰਨ ਡੇ? ਕਿਤੇ ਭੈਣ ਜੀ ਐਸ ਕਰਕੇ ਤਾਂ ਨਹੀਂ ਕਰਨ ਡੇ ਕਿ ਸ਼ੰਮੀ ਦੇ ਕੋਈ ਬਾਲ ਨਹੀਂ ਹੈਗਾ?
ਨਹੀਂ, ਤੂੰ ਵਿਹਲੀਆਂ ਗੱਲਾਂ ਨਾ ਸੋਚ ਹਜੇ। ਹੁਣ ਜਿਹੜੀ ਸਿਰ ਤੇ ਪਈ ਹੈ ਨਾ, ਪਹਿਲੇ ਉਹ ਨਿਬੜੀਏ, ਇਹ ਬਾਅਦ ਵਿੱਚ ਨਿਬੜ ਲਾਂਗੇ ਹੁਣ।
ਭੈਣ ਜੀ, ਮੈਂ ਗਲਤ ਨਹੀਂ ਸੋਚਣ ਡਈ।
ਪਰ ਇਸ ਤਰ੍ਹਾਂ ਕਿਵੇਂ ਕਰ ਸਕਦੇ ਆ? ਕੋਈ ਤਲਾਕ ਨਹੀਂ, ਕੋਈ ਕੁਛ ਨਹੀਂ।
ਮੇਰੀ ਗੱਲ ਸੁਣ, ਤੈਨੂੰ ਕਿਹਨੇ ਦੱਸਿਆ?
ਇਸ ਤਰ੍ਹਾਂ ਕੁੜੀ ਪਹਿਲਾਂ ਹੀ ਆਣ ਕੇ ਘਰ ਬਹਿ ਗਈ।
ਤੈਨੂੰ ਕਿਹਨੇ ਦੱਸਿਆ?
ਉਹ ਮੇਰੇ ਤੇ ਯਾਰ ਦੋਸਤ।
ਦੱਸਣ ਤੇ ਡੇ ਯਾਰ
ਉਹਨੇ ਆਪਣੀ ਅੱਖੀਂ ਵੇਖਿਆ?
ਹਾਂ, ਉਹਨਾਂ ਨੇ ਤੇ ਮੈਨੂੰ ਇੱਥੋਂ ਤੱਕ ਫੋਨ ਕੀਤਾ ਸੀ ਵੀ ਜੇ ਨਹੀਂ ਯਕੀਨ ਆਉਂਦਾ ਤੇ ਤੂੰ ਸਾਡੇ ਇੱਥੇ ਹੀ ਆ ਜਾ ਪਾਰਕ ਲਾਗੇ। ਤੇ ਮੈਂ ਤੇ ਪਾਰਕ ਲਾਗੇ ਗਿਆ ਹੀ ਨਹੀਂ, ਮੇਰੇ ਮੋਟਰਸਾਈਕਲ ਹੀ ਪੈਂਚਰ ਸੀ ਉਦੋਂ, ਤੇ ਮੈਂ ਜਾਂਦਾ ਕਿਸ ਤਰ੍ਹਾਂ?
ਤੇ ਤੂੰ ਚੱਲ ਜਾਂਦਾ।
ਤੇ ਉਹ ਕਹਿੰਦੇ ਸੀ ਹੁਣੇ ਆ। ਤੇ ਮੈਂ ਨਾ 2 ਮਿੰਟ ਸੋਚਾਂ 'ਚ ਪੈ ਗਿਆ। ਮੈਂ ਉਹਨਾਂ ਨੂੰ ਇਹ ਕਿਹਾ ਵੀ ਰਾਣਾ ਨਹੀਂ ਹੋ ਸਕਦਾ। ਉਹ ਕਹਿੰਦੇ ਰਾਣਾ ਹੀ ਹੈਗਾ ਵਾ। ਕਹਿੰਦੇ ਅਸੀਂ ਤੇ ਖੁਦ ਤਾਂ ਅਸੀਂ ਵਿਆਹ 'ਚ ਆਏ ਆ, ਸਾਨੂੰ ਭਲਾ ਪਤਾ ਨਹੀਂ ਆ।
ਲੈ ਭੈਣ ਜੀ, ਪਤਾ ਕਿਉਂ ਨਹੀਂ ਹੁੰਦਾ? ਸਭ ਨੂੰ ਪਤਾ ਹੁੰਦਾ ਹੈ।
ਇਹ ਤਾਂ ਹੀ ਉਹਦੀ ਸੱਸ ਨਾ ਅੱਗੇ ਤੇ ਮੈਨੂੰ ਮਿੰਟ ਮਿੰਟ ਦੀ ਖਬਰ ਦਿੰਦੀ ਸੀ ਫੋਨ ਕਰਕੇ, ਹੁਣ ਤਾਂ ਹੀ ਫੋਨ ਹੀ ਨਹੀਂ ਮੈਨੂੰ ਕਰਦੀ ਪਈ।
ਇਹ ਕਹਾਣੀਆਂ ਵਿੱਚ ਕੋਈ ਹੋਰ ਨਹੀਂ।
ਪਰ ਇਹ ਦੱਸੋ ਕਿ ਹੁਣ ਕੀਤਾ ਕੀ ਜਾਵੇ?
ਇਹੋ ਹੀ ਤੇ ਮੈਂ ਤੁਹਾਡੇ ਨਾਲ ਸਲਾਹ ਕਰਨ ਵਾਸਤੇ ਅੰਦਰ ਆਇਆ ਵਾਂ।
ਮੇਰੀ ਗੱਲ ਸੁਣ, ਕਰਨਾ ਕੀ ਹੈ? ਚੁੱਪ ਕਰਕੇ ਕੁੜੀ ਨੂੰ ਨਾ ਅੱਜ ਬਿਲਕੁਲ ਨਹੀਂ ਰੱਖਣੀ, ਕੁੜੀ ਨੂੰ ਘਰ ਛੱਡ ਕੇ ਆਓ।
ਮੰਮੀ, ਆਪਾਂ ਕਿਸ ਤਰ੍ਹਾਂ ਭੇਜ
ਪਰ ਭੈਣ ਜੀ,
ਤੇ ਉਹਨੂੰ ਇਹ ਗੱਲ, ਜਸਬੀਰ, ਮੈਂ ਗੱਲ ਕਹਾਂਗੀ, ਉਹਨੂੰ ਚੰਗੀ ਨਹੀਂ ਲੱਗਣੀ।
ਸਕਦੇ ਆ?
ਪਰ ਭੈਣ ਜੀ, ਜੇ ਇਹ ਗੱਲ ਲੱਕੀ ਕਹਿਣ ਡਿਆ ਨਾ, ਮੈਂ ਵੀ ਤੇਰੇ ਨਾਲ ਸਹਿਮਤ ਹਾਂ।
ਮੇਰੀ ਕੋੜੀ ਜ਼ਬਾਨ ਹੈ।
ਆਪਾਂ ਕੁੜੀ ਭੇਜਣੀ ਤੇ ਉਹਨਾਂ ਨਾਲ ਗੱਲ ਕਰਨੀ ਪਹਿਲਾਂ ਕਿ ਇਹ ਸਭ ਕੁਝ ਕੀ ਆ।
ਭੇਜਣੀ ਨਹੀਂ।
ਮੈਂ ਇਹ ਗੱਲ ਕਹਿਣ ਡਈ ਆ ਕਿ ਆਪਾਂ ਕੁੜੀ ਨਹੀਂ ਭੇਜਣੀ, ਮੈਂ ਲੱਕੀ ਨਾਲ ਸਹਿਮਤ ਹੈਗੀ। ਜਦੋਂ ਭੈਣ ਜੀ ਸਾਰਾ ਕੁਝ ਹੀ ਨਜ਼ਰ ਆਉਣ ਡਿਆ ਤੇ ਕਿਤਨਾ ਭੇਜ ਦਈਏ ਉੱਥੇ?
ਕੁੜੀ
ਮੰਮਾ, ਚਾਚੀ ਸਹੀ ਕਹਿੰਦੇ ਆ, ਸੁਣੋ ਗੱਲ, ਅਗਰ ਕੱਲ ਨੂੰ ਸਾਡੀ ਕੁੜੀ ਨੂੰ ਕੁਛ ਕਰਤਾ, ਕੋਈ ਅਬੀ ਨਬੀ ਹੋ ਗਏ, ਆਪਾਂ ਆਪਣੀ ਭੈਣ ਕਿੱਥੋਂ ਲੱਭਣੀ ਆ?
ਤੁਸੀਂ ਫਿਰ ਗਲਤ ਕਰਦੇ ਵਿੱਚ। ਅਸੀਂ ਕੁੜੀ ਉੱਥੇ ਭੇਜਣੀ? ਪਹਿਲੀ ਗੱਲ ਇਹ ਮੇਰੀ ਦੱਸ, ਮੇਰੀ ਗੱਲ ਸੁਣ ਕੰਨ ਖੋਲ ਕੇ, ਤੇਰੇ ਕੋਲ ਸਬੂਤ ਹੈਗਾ ਕੋਈ? ਉਹਨਾਂ ਜੇ ਅਸੀਂ ਉਹਨਾਂ ਦੇ ਉਹਨਾਂ ਨੇ ਕੋਈ ਗੱਲ ਸਾਡੇ ਅੱਗੇ ਕੀਤੀ, ਅਸੀਂ ਉਹਨਾਂ ਕਹਿਣਾ ਸਾਨੂੰ ਸਬੂਤ ਵਿਖਾਓ।
ਮੰਮਾ, ਜਿਹੜੇ ਮੈਨੂੰ ਮੇਰੇ ਯਾਰ ਦੋਸਤ ਨੇ ਦੱਸਿਆ ਨਾ, ਉਹ ਮੇਰਾ ਪੱਕਾ ਫਰੈਂਡ ਹੈਗਾ ਵਾ, ਉਹਨੇ ਕਦੀ ਵੀ
ਤੇ ਉਹਨੂੰ ਕਹਿਣਾ ਸੀ ਸਾਨੂੰ, ਮੈਨੂੰ ਫੋਟੋ ਖਿੱਚ ਕੇ ਸੈਂਡ ਕਰ ਦੇ।
ਕਦੀ ਵੀ ਝੂਠ ਨਹੀਂ ਮੇਰੇ ਨਾਲ ਬੋਲਣਾ। ਔਰ ਮੈਨੂੰ ਰਾਣੇ ਵੱਲ ਵੇਖ ਕੇ ਨਾ ਗੁੱਸਾ ਬੜਾ ਆਉਂਦਾ ਪਿਆ ਜੇ। ਜੇ ਕਿਤੇ ਇਹ ਗੱਲ ਸੱਚ ਹੋ ਗਈ ਨਾ, ਤੇ ਜਾਓ, ਉਹਦੀਆਂ ਲੱਤਾਂ ਬਾਹਾਂ ਮੈਂ ਤੋੜ ਦੂੰਗਾ।
ਵੇ ਬਾਂਹ ਤੋੜਾਂਗੇ, ਅਸੀਂ ਧੀ ਵਸਾਣੀ ਹੈ, ਧੀ ਉਜਾੜਨੀ ਨਹੀਂ।
ਇਸ ਤਰ੍ਹਾਂ ਵਸਾਉਣੀ ਆ ਧੀ? ਮੈਨੂੰ ਉਹਦੇ ਤੇ ਗੁੱਸਾ ਆਉਂਦਿਆ ਵਾ।
ਸਬੂਤ ਹੈਗਾ ਹੀ ਕੋਈ ਹਜੇ?
ਲੱਕੀ,
ਬਿਨਾਂ ਸਬੂਤ ਤੋਂ ਨਹੀਂ ਕੋਈ ਗੱਲ ਕਰ ਸਕਦੇ ਅਸੀਂ।
ਇਹੋ ਜਿਹਾ ਚਵਲ ਬੰਦਾ ਨਿਕਲ ਆਇਆ।
ਹਾਏ ਵੇ ਰੱਬਾ,
ਉਦੋਂ ਤੇ ਬੜੀਆਂ ਬੜੀਆਂ ਵੱਡੀਆਂ ਗੱਲਾਂ ਕਰਦਾ ਸੀ ਵੀ ਮੈਂ ਇਹਦਾ ਸਾਥ ਦੇਵਾਂਗਾ।
ਵੇ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਤੇ ਨਹੀਂ ਭਰੋਸਾ ਕਰੀਦਾ, ਪਹਿਲੇ ਵੇਖੋ ਤੇ ਸਹੀ ਆਪਣੀ ਅੱਖੀ।
ਲੱਕੀ, ਤੇਰੀ ਮੰਮੀ ਗੱਲ ਬਿਲਕੁਲ ਸਹੀ ਕਰਨ ਡਏ ਆ ਕਿ ਜਿੰਨਾ ਚਿਰ ਸਾਡੇ ਕੋਲ ਹੱਥ 'ਚ ਕੋਈ ਸਬੂਤ ਹੀ ਨਹੀਂਗਾ।
ਜਾਂ ਤੇ ਤੂੰ ਆਪਣੇ ਯਾਰ ਦੋਸਤ ਨੂੰ ਕਹਿੰਦਾ ਫੋਟੋ ਖਿੱਚ ਕੇ ਤੈਨੂੰ ਭੇਜ ਦਿੰਦੇ।
ਹਾਂ।
ਮੇਰੀ ਗੱਲ ਸੁਣੋ, ਇਹੋ ਹੀ ਗੱਲ ਆਪਾਂ ਸਿਮਰਤ ਨੂੰ ਕਹਿੰਦੇ ਆ ਵੀ ਜੇ ਘਰ 'ਚ ਕੋਈ ਇਹੋ ਜਿਹੀ ਗੱਲ ਚੱਲਦੀ ਪਈ ਹੈ ਤੇ ਸਾਨੂੰ ਦੱਸ।
ਹਾਂ, ਤੇ ਇਹਦਾ ਮਤਲਬ ਕੋਈ ਗੱਲ ਨਹੀਂ ਗੀ, ਜੇ ਇਹੋ ਜਿਹੀ ਗੱਲ ਤੇ ਸਿਮਰਨ ਭੈਣ ਜੀ ਦੱਸ ਹੀ ਦੇਣਾ ਸੀ ਸਿਮਰਤ ਨੂੰ।
ਤੇ ਸਿਮਰਤ ਆਈ ਸੀ?
ਪਰ ਸਿਮਰਤ ਨੇ ਦੱਸਿਆ ਨਹੀਂ, ਉਹਦੇ ਤੋਂ ਵੀ ਓਹਲਾ ਰੱਖੀ ਜਾਂਦੇ ਆ। ਇਹ ਕਿੰਨੇ ਚਲਾਕ ਆ, ਇੰਨੇ ਚਲਾਕ ਬੰਦੇ। ਮੈਂ ਕਹਿੰਦਾ ਸਾਰਾ ਚਲਾਕਾਂ ਦਾ ਹੀ ਟੱਬਰ ਆ। ਤੇ ਜੇ ਉਦੋਂ ਸਾਹਿਲ ਨਾਲ ਗੱਲ ਕੀਤੀ ਵੀ ਜੇ ਤੂੰ ਕੁਛ ਮੰਗਿਆ, ਕਹਿੰਦਾ ਮੈਂ ਕੁਛ ਨਹੀਂ ਮੰਗਿਆ। ਮੰਮਾ, ਇਹ ਬਹੁਤ ਚਲਾਕ ਜੇ, ਤੁਸੀਂ ਇਹਨਾਂ ਦੀ ਗੱਲ ਸਮਝੋ। ਆਪਾਂ ਗੱਲ ਸੁੱਟਣੀ ਨਹੀਂ ਆ ਤੇ ਨਾ ਆਪਾਂ ਕੁੜੀ ਨੂੰ ਭੇਜਣਾ ਜੇ।
ਕੁੜੀ ਨੂੰ ਤੇ ਭੇਜਾਂਗੇ, ਤੇ ਤੂੰ ਹੁਣੇ ਹੀ ਛੱਡ ਕੇ ਵੀ ਆਏਗਾ ਉਹਨੂੰ।
ਲੱਕੀ, ਭੈਣ ਜੀ ਬਿਲਕੁਲ ਸਹੀ ਗੱਲ ਕਹਿਣ ਡਏ ਆ, ਆਪਣੇ ਕੋਲ ਕੋਈ ਸਬੂਤ ਨਹੀਂ ਹੈਗਾ।
ਇੱਕ
ਮੇਰੀ ਗੱਲ ਸੁਣ, ਜੇ ਮੰਨ ਲਓ ਕਿ ਆਪਾਂ ਉਹਨਾਂ ਨੂੰ ਕਹਿ ਦਿੰਨੇ ਆ ਕਿ ਤੁਸੀਂ ਉਹ ਜਨਾਨੀ ਨੂੰ ਜਾਂ ਕੁੜੀ ਨੂੰ ਉਹਦੇ ਪਿੱਛੇ ਰਾਣੇ ਬਿਠਾ ਕੇ, ਤੇ ਉਹ ਕਹਿਣਗੇ ਸਾਡੇ ਰਿਸ਼ਤੇਦਾਰ ਹੈ।
ਨਹੀਂ, ਉਹਦੀ ਸੱਸ ਬੜੀ ਚਲਾਕ ਜੇ, ਉਹਨੇ ਪੈਰਾਂ ਤੇ ਪਾਣੀ ਨਹੀਂ ਜੇ ਪੈਣ ਦੇਣਾ। ਕੁੜੀ ਨੂੰ ਉੱਥੇ ਛੱਡ ਕੇ ਆਓ, ਉਹ ਆਪੇ ਵੇਖੇਗੀ।
ਹਾਂ, ਸਹੀ ਕਹਿਣ ਡਏ ਆ।
ਹੁਣ ਤੇ ਪੰਗਾ ਇਹ ਪੈ ਗਿਆ ਵਾ ਵੀ ਦੋ ਭੈਣਾਂ ਵਾ, ਇੱਕ ਦਾ ਘਰ ਵਸਿਆ ਵਾ ਤੇ ਦੂਜੇ ਦਾ ਉਜਾੜਨ ਦੇ ਆ। ਹੁਣ ਕਿੱਧਰ ਦੀ ਵਾਸੇ ਦੀ ਗੱਲ ਕਰੀਏ? ਹੁਣ ਮੰਮਾ, ਤੁਸੀਂ ਦੱਸੋ ਕੀ ਕਰਨਾ ਚਾਹੀਦਾ? ਚਾਚੀ, ਤੁਸੀਂ ਦੱਸ ਦਿਓ ਕੁਛ।
ਮੈਂ ਤਾਂ ਵੇਖ ਸਾਂ ਲੱਕੀ, ਮੈਂ ਤਾਂ ਭੈਣ ਜੀ ਦੇ ਨਾਲ ਆ। ਭੈਣ ਜੀ ਦੀ ਗੱਲ ਬਿਲਕੁਲ ਸਹੀ ਆ ਕਿ ਉੱਥੇ ਜਾ ਕੇ ਸ਼ੰਮੀ ਸਗੋਂ ਆਪਣੇ ਅੱਖੀਂ ਵੇਖੂਗੀ ਕਿ ਕੀ ਹੋਣ ਡਿਆ।
ਨਹੀਂ। ਹਾਂ।
ਮੇਰੀ ਗੱਲ ਸੁਣੋ, ਕੋਈ ਛੁੱਡ ਛੜਾ ਕੁਝ ਉਹਨਾਂ ਨੇ ਕੀਤਾ ਹੈ? ਜਦੋਂ ਕਰਨਗੇ ਤੇ ਫਿਰ ਆਪਾਂ ਬੈਠੇ ਹੀ ਆ।
ਜੇ ਕੋਈ ਗੱਲ ਹੋਏਗੀ, ਸਾਨੂੰ ਉਸੇ ਟਾਈਮ ਫੋਨ ਕਰਕੇ ਦੱਸੇ, ਅਸੀਂ ਪਹੁੰਚ ਜਾਂਗੇ, ਮਰੇ ਹੋਏ ਥੋੜਾ ਵਾ।
ਤੂੰ ਇੰਨਾ ਗੁੱਸਾ ਨਾ ਕਰ, ਮੈਂ ਸਮਝਦੀ ਆ ਭਰਾ ਹੋਣ ਦੇ ਨਾਤੇ ਗੁੱਸਾ ਆਂਦਾ ਹੀ ਆ ਕਿ ਸਾਡਾ ਜੀਜਾ ਕਿਸੇ ਹੋਰ ਜਨਾਨੀ ਨੂੰ ਬਿਠਾਈ ਫਿਰਦਾ, ਪਰ ਸਾਡੇ ਕੋਲ ਇਸ ਗੱਲ ਦਾ ਕੋਈ ਸਬੂਤ ਵੀ ਤੇ ਨਹੀਂ ਨਾ ਹੈਗਾ।
ਨਹੀਂ।
ਇੱਕੋ ਸਬੂਤ ਆ ਸਿਰਫ ਸਿਮਰਤ। ਜੇ ਸਿਮਰਤ ਸਾਨੂੰ ਇਹ ਸਾਰੀ ਗੱਲ ਸੱਚ ਦੱਸ ਦੇਵੇ ਨਾ, ਤੇ ਭੈਣ ਜੀ ਫਿਰ ਆਪਾਂ ਪੁੱਛ ਵੀ ਸਕਦੇ ਆ।
ਮੇਰੀ ਗੱਲ ਸੁਣ, ਤੂੰ ਇਹਨੂੰ ਛੱਡਣ ਜਾਣਾ ਨਾ ਸ਼ੰਮੀ ਨੂੰ ਹੁਣ, ਤੂੰ ਘੰਟਾ ਕੁ ਉੱਥੇ ਬੈਠੀ, ਉਸ ਕੁੜੀ ਦੇ ਨਿਗਾਹ।
ਨਿਗਰਾਨ ਰੱਖੀ ਕੀ ਹਾਂ।
ਪਰ ਮੰਮਾ, ਇੱਕ ਘੰਟੇ ਦੇ ਵਿੱਚ ਕੀ ਪਤਾ ਲੱਗੂਗਾ?
ਮੇਰੀ ਗੱਲ ਸੁਣ ਜਸਵੀਰ, ਜਸਵੀਰ, ਮੇਰੀ ਗੱਲ ਸੁਣ, ਜੇ ਤੂੰ ਕਹਿਣਾ ਮੰਨੇ ਤੇ।
ਹਾਂਜੀ ਭੈਣ ਜੀ।
ਤੂੰ ਨਾਲ ਚਲੀ ਜਾ, ਤੂੰ ਇੱਕ ਰਾਤ ਲਾ ਆ।
ਹੁਣ ਮੰਮਾ, ਪਤਾ ਕੀ ਗੱਲ ਹੈਗੀ ਆ, ਕੱਲ ਵੇਖੋ ਚਾਚੀ, ਆਪਾਂ ਰਣਜੀਤ ਨੂੰ ਫੋਨ ਕੀਤਾ ਵੀ ਬਾਹਰ ਰੋਟੀ ਖਾਣ ਚੱਲੀਏ, ਉਹਨੇ ਮਨਾ ਕਰਤਾ, ਤੇ ਜੇ ਮੈਂ ਮੂਵੀ ਵਾਸਤੇ ਕਿਹਾ ਤਾਂ ਵੀ ਮਨਾ ਕਰਤਾ।
ਹਾਂ।
ਮੈਨੂੰ ਤੇ ਸ਼ੱਕ ਨਾ ਜਿਵੇਂ ਸੱਚ ਲੱਗਣ ਦਿਆ ਵਾ ਕਿ ਸ਼ੱਕ ਸਾਡਾ ਸਹੀ ਆ।
ਤੂੰ ਰਾਤ ਲਾ ਕੇ ਆ, ਸਵੇਰੇ ਤੈਨੂੰ ਲੱਕੀ ਲੈ ਆਏਗਾ।
ਠੀਕ ਹੈ ਭੈਣ ਜੀ।
ਨਾਲ ਤੂੰ ਰਾਤ ਰਹੇਂਗੀ ਨਾ, ਤੈਨੂੰ ਪਤਾ ਲੱਗ ਜਾਏ ਤੇ ਚਲਾਕ ਚੁਸਤ ਬਣ ਕੇ ਰਵੀਂ।
ਕੋਈ ਗੱਲ ਨਹੀਂ ਭੈਣ ਜੀ, ਮੇਰੀ ਗੱਲ ਸੁਣੋ, ਤੇਰੀ ਗੱਲ ਮੈਨੂੰ ਥੋੜੀ ਥੋੜੀ ਸਮਝ ਆ ਰਹੀ ਆ। ਵਾਕਈ ਨਹੀਂ ਤਾਂ ਕਦੀ ਵੀ ਰਣਜੀਤ ਨਹੀਂ ਚਾਹੁੰਦਾ ਕਿ ਸ਼ੰਮੀ ਇਸ ਘਰ 'ਚ ਰਵੇ। ਔਰ ਦੂਜੀ ਗੱਲ, ਉਹਦੀ ਸੱਸ, ਸੱਸ ਤਾਂ ਉਹਨੂੰ ਮਿੰਟ ਵੀ ਨਹੀਂ ਭੇਜਦੀ, ਕਦੀ ਮੇਰੇ ਘਰ ਦਾ ਗੁਜ਼ਾਰਾ ਹੀ ਨਹੀਂ ਹੁੰਦਾ, ਪਰ ਹੁਣ ਗੁਜ਼ਾਰਾ ਕਿਸ ਤਰ੍ਹਾਂ ਹੋਣ ਡਿਆ?
ਇਹੋ ਹੀ ਤੇ ਗੱਲ ਮੈਂ ਸਮਝਣ ਸੋਚਣ ਡਿਆ ਵੀ ਹੁਣ ਗੁਜ਼ਾਰਾ ਕਿਸ ਤਰ੍ਹਾਂ ਹੋਈ ਜਾਂਦਾ ਵਾ।
ਮੰਮੀ, ਸਾਰਿਆਂ ਨੂੰ ਸਿਮਰਤ ਕਹਿੰਦੀ ਸੀ, ਮੇਰੀ ਸੁਖਮਨ ਨੂੰ ਵੀ ਹੁਣ ਉਹ ਸਾਂਭਦੀ ਹੈ, ਰਾਤੀ ਉੱਠ ਉੱਠ ਕੇ ਉਹੀ ਵੇਖਦੀ ਹੈ।
ਲੱਕੀ, ਮੇਰੀ ਗੱਲ ਸੁਣ, ਆਪਾਂ ਜਲਦੀ ਕੁਝ ਨਾ ਕੁਝ ਕਰੀਏ, ਇਹ ਨਾ ਹੋਵੇ ਨਹੀਂ ਤਾਂ ਵੇਲਾ ਆਪਣੇ ਹੱਥੋਂ ਲੰਘ ਜਾਵੇ।
ਮੰਮੀ, ਉਸ ਤਰ੍ਹਾਂ ਤੇ ਤੁਹਾਡੇ ਨਾਲ।
ਚਲੋ ਉੱਠੋ, ਇੱਥੇ ਅੰਦਰ ਸਲਾਹਾਂ ਨਾਲ ਕੁਛ ਨਹੀਂ ਜੇ ਬੰਨਾ, ਕਰਨ ਨਾਲ ਹੀ ਕੁਛ ਬੰਨਾ ਜੇ। ਤੂੰ ਵੀ ਚੱਲ ਨਾਲ।
ਹੁਣ ਮੇਰੀ ਸੁਣੋ ਗੱਲ, ਹੁਣ ਚਾਚੀ ਨੇ ਜਾਣਾ ਛੱਡਣ?
ਆਹੋ, ਨਾਲ ਦੋਵਾਂ ਨੂੰ ਲੈ ਕੇ।
ਆਪਾਂ ਦੋਵੇਂ ਜਾਂਦੇ, ਮਾਂ ਪੁੱਤ ਚੱਲਦੇ।
ਤੇ ਹੁਣੇ ਛੱਡਣ ਜਾਣਾ ਕਿ ਕੱਲ ਸਵੇਰੇ ਚੱਲੀਏ?
ਵੇ ਭਰਾਵਾ, ਕੱਲ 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 ਕਰਦੇ ਨਾ ਪੰਗਾ ਪਾ ਕੇ ਬਹਿ ਜਾਣ।
ਅੱਗੇ ਤਾਂ ਰੋਜ਼ ਕੱਲ ਕੱਲ ਕੱਲ, ਇਹ ਨਾ ਵੇ ਧੀ ਦਾ ਘਰ ਬਰਬਾਦ ਹੋ ਜਾਵੇ।
ਜਾਓ ਤੁਸੀਂ, ਤੇ ਤੂੰ ਸਵੇਰੇ ਤੈਨੂੰ ਲੈ ਆਏਗਾ ਤੇ ਤੂੰ ਰਾਤੀ ਅੱਖਾਂ ਖੁੱਲੀਆਂ ਰੱਖ ਕੇ ਸੋਈ।
ਚਲੋ ਫਿਰ।
ਠੀਕ ਹੈ ਭੈਣ ਜੀ, ਚਲੋ ਆਓ।
ਚੱਲ, ਨਵਾਂ ਹੀ ਜੱਬ ਪੈ ਗਿਆ ਜਾਣ ਨੂੰ।
ਅੱਛਾ, ਮੇਰੀ ਸੁਣੋ ਗੱਲ, ਇਹ ਗੱਲ ਸੀਮਾ ਤੇ ਸ਼ੰਮੀ ਤੱਕ ਨਾ ਪਹੁੰਚੇ।
ਇਹ ਚਾਚੀ ਨੂੰ ਸਮਝਾ, ਉਹ ਸੀਮਾ ਨਾਲ ਜਰਾ ਜਰਾ ਗੱਲ ਕਰਦੀ ਆ।
ਸੀਮਾ ਤੇ ਸ਼ੰਮੀ ਦੀ ਇੱਕੋ ਗੱਲ ਜੇ, ਕਿਉਂਕਿ ਉਹ ਸੀਮਾ ਤੇ ਸ਼ੰਮੀ ਨੂੰ ਬਹੁਤ ਪਿਆਰ ਕਰਦੀ ਆ ਤੇ ਉਹਨੇ ਸ਼ੰਮੀ ਨੂੰ ਕਿਤੇ ਭੁੱਲ ਭੁਲੇਖੇ ਪੁੱਛ ਨਾ ਲਵੇ।
ਦਰਵਾਜ਼ਾ ਬੰਦ ਹੈ ਸ਼ੰਮੀ।
ਭਾਬੀ, ਐਸੀਆਂ ਕਿਹੜੀਆਂ ਗੱਲਾਂ ਵਾ ਜਿਹੜੀਆਂ ਦਰਵਾਜ਼ਾ ਬੰਦ ਕਰਕੇ ਕਰਨ ਡਏ ਆ? ਆ ਮੈਨੂੰ ਲੱਗਦਾ ਆ ਸੁਖਮਨ ਦੇ ਧੀਮਾਨ ਧਮੂਨ ਦੀਆਂ ਤਿਆਰੀਆਂ ਹੋਣ ਡੀਆਂ ਈ।
ਹਾਏ ਹਾਏ, ਸੁਖਮਨ ਦੇ ਧੀਮਾਨ ਦੀਆਂ ਤਿਆਰੀਆਂ ਕਰਨ ਲਈ ਤੇ ਤੂੰ ਉੱਪਰੀ ਆ ਕਿ ਮੈਂ ਉੱਪਰੀ ਆ?
ਭਾਬੀ, ਫਿਰ ਐਸੀ ਕਿਹੜੀ ਗੱਲ ਆ ਜਿਹੜੀ ਸਾਡੇ ਸਾਹਮਣੇ ਨਹੀਂ ਕਰਨਾ ਚਾਹੁੰਦੇ? ਨਾਲੇ ਮੇਰੀ ਗੱਲ ਸੁਣ, ਕਿਤੇ ਵੀਰੇ ਦੀ ਤੇ ਨਹੀਂ ਕੋਈ ਗੱਲ ਕੰਮ ਕੁੰਮ ਦੀ?
ਮੈਨੂੰ
ਆਹ ਤੂੰ ਤੇ ਅੰਦਰ ਜਾ, ਪੁੱਛ ਉਹਨਾਂ ਨੂੰ।
ਮੈਂ ਤੇਰੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਆਪ ਟੈਨਸ਼ਨ ਪੈ ਗਈ, ਪਰੇ ਹੋ ਮੈਂ ਵੇਖਾਂ। ਮੰਮੀ।
ਤੁਸੀਂ ਕੀ ਕਰਨ ਡੀਆਂ ਜੀ ਇੱਥੇ?
ਵੀਰੇ, ਕੀ ਗੱਲ ਹੋਈ ਆ? ਕੋਈ ਗੱਲ ਆ?
ਉਹ ਨਹੀਂ, ਇਸ ਤਰ੍ਹਾਂ ਦੀ ਤੇ ਕੋਈ ਗੱਲ ਨਹੀਂ, ਮੈਂ ਤੇ ਵੈਸੇ ਇੱਕ ਸਲਾਹ ਕਰਨ ਡਿਆ ਹਾਂ।
ਚਾਚੀ ਜੀ, ਕੋਈ ਗੱਲ ਆ ਤੇ ਦੱਸੋ।
ਉਹ ਨਹੀਂ ਮੇਰੀ ਭੈਣੇ, ਕੋਈ ਸਲਾਹ, ਕੋਈ ਗੱਲ ਨਹੀਂ।
ਸਾਨੂੰ ਟੈਨਸ਼ਨ ਪੈ ਗਈ, ਮੈਂ ਕਿਹਾ ਸ਼ਾਇਦ ਦੁਕਾਨ ਤੋਂ ਆਏ, ਕੋਈ ਗੱਲਬਾਤ ਹੋਈ ਦੁਕਾਨ ਤੇ ਜਾਂ ਕੀ ਆ?
ਤੈਨੂੰ ਤੇ ਟੈਨਸ਼ਨ ਲੱਗੀ ਹੋਈ ਰਹਿੰਦੀ ਹੈ। ਚਲੋ, ਚਲੋ, ਚੱਲ ਸ਼ਮੀ,
ਚਲੋ ਵੀਰੇ, ਮੈਨੂੰ ਛੱਡ ਕੇ ਆਓ।
ਛੱਡ ਆਉਂਦੇ ਆ, ਦਰਅਸਲ ਨਾ ਚਾਚੀ ਜੀ ਨੇ ਨਾਲ ਜਾਣਾ ਵਾ।
ਹਾਂ,
ਇਹ ਮਨਾਉਣ ਡਿਆ ਸੀ ਮੈਂ।
ਭੂਆ ਜੀ ਨੇ?
ਹਾਂ।
ਲੈ।
ਕੱਲ ਆ।
ਤੇ ਹੁਣ ਇਹ ਨਾ ਕਿ ਉਹ, ਅੱਛਾ, ਫੇਰ ਕੱਲ ਤੱਕ ਆਤਾ ਵੀ ਕੱਲ ਜਾਣਾ ਵਾ।
ਕੱਲ ਆਉਣਗੇ, ਰੱਖ।
ਇਹ ਕੱਲ ਆ ਜਾਏ।
ਕੀ ਹੋਇਆ ਭੂਆ ਜੀ?
ਉਹ ਕੁਛ ਨਹੀਂ ਸ਼ੰਮੀ, ਵੈਸੇ ਹੀ ਕਹਿੰਦੇ ਵੀ ਮੈਂ ਰਾਤ ਰੁਕ ਜਾ।
ਵੀਰੇ, ਭੂਆ ਜੀ ਤੋਂ ਤਾਂ ਮੈਨੂੰ ਕੁਛ ਹੋਰ ਹੀ ਨਜ਼ਰ ਆਉਣ ਡਿਆ ਵਾ। ਅੱਖਾਂ ਉਹਨਾਂ ਦੀਆਂ ਕੁਝ ਕਹਿਣ ਡੀਆਂ ਵਾ ਤੇ ਮੂੰਹ ਕੁਝ ਕਹਿਣ ਡਿਆ ਵਾ ਤੇ ਇਹਦੇ ਤੁਸੀਂ ਕੁਝ ਕਹਿਣ ਡੇ ਹੋ।
ਚਾਚੀ ਜੀ, ਕੋਈ ਗੱਲ ਹੋਈ ਤੁਸੀਂ ਦੱਸੋ, ਇਹਨਾਂ ਨੇ ਨਹੀਂ ਦੱਸਣਾ। ਦੱਸੋ ਚਾਚੀ ਜੀ।
ਨਹੀਂ ਨਹੀਂ, ਪਤਾ ਕੀ ਗੱਲ ਆ, ਮੈਨੂੰ ਭੈਣ ਜੀ ਤੇ ਲੱਕੀ ਕਹਿਣ ਡੇ ਨੇ ਕਿ ਤੂੰ ਜਾ, ਨਾਲੇ ਸੁਖਮਨ ਨੂੰ ਮਿਲ ਆ ਤੇ ਨਾਲੇ ਸ਼ੰਮੀ ਨੂੰ ਛੱਡ ਆ।
ਕੋਈ ਗੱਲ ਨਹੀਂ, ਇਹਨੂੰ ਮੈਂ ਕਿਹਾ, ਇਹਦਾ ਦਿਲ ਮਨ ਭਰਦੀ ਵੀ ਸੀ ਵੀ ਸ਼ਮੀ ਇੰਨੇ ਦਿਨ ਰਹਿ ਕੇ ਚੱਲੀ ਹੈ ਤੇ ਮੇਰਾ ਜੀ ਨਹੀਂ ਲੱਗਣਾ। ਤੇ ਮੈਂ ਕਿਹਾ ਤੂੰ ਨਾਲ ਚਲੀ ਜਾ, ਰਾਤ ਰਹਿ ਆ, ਕੱਲ ਨੂੰ ਆ ਜਾਈਂ।
ਚਲੋ ਜਾਓ ਚਾਚੀ ਜੀ, ਐਂ ਕਰੋ ਤੁਸੀਂ ਛੱਡ ਆਓ, ਕੋਈ ਗੱਲ ਨਹੀਂ।
ਨਹੀਂ।
ਤੁਸੀਂ ਆਟੋ ਲੈ ਆਓ ਤੇ ਛੱਡ ਆਓ।
ਨਹੀਂ, ਮੈਂ ਨਾਲ ਜਾਣਾ ਵਾ।
ਫਿਰ ਗੱਡੀ ਕੱਢ ਲਓ।
ਕੱਢ ਲੈਣਾ, ਗੱਡੀ ਕੱਢ ਲੈਣਾ।
ਚਲੋ ਜਾਓ।
ਚਲੋ, ਉਹਦਾ ਥੈਲਾ ਫੜਾ ਨਹੀਂ।
ਆ ਜੀ।
ਜਸਵੀਰ ਆਪਣਾ ਸੂਟ ਰੱਖ ਲੈਣਾ ਸੀ।
ਹਾਂਜੀ, ਹਾਂਜੀ।
ਚਲੋ, ਤੁਰੋ, ਚਲੋ।
ਮੈਂ ਪਰਸ ਤੇ ਲੈ ਆਵਾਂ।